ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਸਾਡਾ ਗੁਆਂਢੀ ਮੁਲਕ ਹੈ, ਉਹਦੀ ਜਿਹੜੀ ਏਜੰਸੀ ISI, ਉਹ ਬਾਰ-ਬਾਰ ਕੋਸ਼ਿਸ਼ ਕਰਦੀ ਹੈ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਗਤੀਵਿਧੀ ਕਰਕੇ ਕੋਈ ਸਾਡੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਉਹਨੂੰ ਖਰਾਬ ਕਰਨ ਵਾਸਤੇ ਜਾਂ ਜਿਹੜੇ ਇੱਥੇ ਲੋਕ ਭਾਈਚਾਰਕ ਮਾਹੌਲ ਹੈ ਇਹਨੂੰ ਵਿਗਾੜਨ ਦੀ ਬਹੁਤ ਜ਼ਿਆਦਾ ਸਾਜ਼ਿਸ਼ਾਂ ਜਿਹੜਾ ਗੁਆਂਢੀ ਦੇਸ਼ ਸਾਡਾ ਉਹ ਕਰਦਾ ਹੈ। ਮਾਣਯੋਗ ਡੀਜੀਪੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੀ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ ਤੇ ਸਮੁੱਚੀ border range police doctor Nanak Singh DIG border range ਦੀ ਅਗਵਾਈ ਹੇਠ ਅਸੀਂ ਕੁਛ ਨਾ ਕੁਛ ਆਪਰੇਸ਼ਨਸ ਕਰਦੇ ਹੀ ਰਹਿੰਦੇ ਹਾਂ ਤਾਂ ਕਿ ਇਹਨਾਂ ਨੂੰ ਸੱਟ ਮਾਰੀਏ ਤੇ ਇਹਨਾਂ ਦੇ ਕੋਲ ਜਿਹੜੇ ਇਹਨਾਂ ਦੇ ਪਲਾਨ ਨੇ ਉਹਨਾਂ ਨੂੰ ਅਸੀਂ ਫੋਇਲ ਕਰੀਏ ਤੇ ਆਪਣੇ ਪੰਜਾਬ ਦੀ ਜਿਹੜੇ ਤੇ ਖਾਸ ਕਰਕੇ ਸਾਡੇ ਅੰਮ੍ਰਿਤਸਰ ਦਿਹਾਤੀ ਦੇ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਸੁਰੱਖਿਆ ਅਸੀਂ ਕਰਕੇ ਰੱਖੀਏ। ਇਸੇ ਲੜੀ ਤਹਿਤ ਸਾਡੀ ਜਿਹੜੀ ਸਪੈਸ਼ਲ ਸੈੱਲ ਦੀ ਟੀਮ ਹੈ, ਕੇਂਦਰੀ ਏਜੰਸੀਆਂ ਦੇ ਨਾਲ ਰਲ ਕੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਵਿਅਕਤੀ ਮਹਿਕ ਤੇ ਆਦਿ, ਇਹ ਦੋਵੇਂ ਇੱਥੇ ਅਟਾਰੀ ਲਾਗੇ ਇਹਨਾਂ ਕੋਲ ਇੱਕ ਬਹੁਤ ਹੀ ਸੰਗੀਨ ਕਿਸਮ ਦਾ ਜਿਹੜਾ weapon RPG-22 anti tank missile, anti tank ਜਿਹੜਾ ਹੈਗਾ ਵੈਪਨ ਹੈ, ਉਹ ਇਹਨਾਂ ਕੋਲ ਸੀਗਾ। ਉਹ ਪ੍ਰੋਪੈਲਰ ਨਾਲ ਇਹ ਐਂਟੀ ਟੈਂਕ ਵਾਸਤੇ ਜਨਰਲੀ ਯੂਜ਼ ਹੁੰਦਾ ਤੇ ਇਹਨਾਂ ਨੇ ਕੋਈ ਨਾ ਕੋਈ ਪੁੱਠੀ ਸਿੱਧੀ ਵਾਰਦਾਤ ਗਤੀਵਿਧੀ ਜਿਹੜੀ ਪੰਜਾਬ 'ਚ ਸਾਡਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਸੀਗੀ, ਉਹ ਅਸੀਂ ਫੋਇਲ ਕੀਤੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਨਾਲ ਇੱਕ ਇਹਨਾਂ ਦਾ ਜਿਹੜਾ ਸਾਥੀ ਹੈ, ਰਿਸ਼ਤੇਦਾਰ ਹੈ, ਵਿੱਕੀ ਨਾਂ ਦਾ ਵਿਅਕਤੀ ਹੈ, ਉਹ ਫਿਰੋਜ਼ਪੁਰ ਜੇਲ੍ਹ 'ਚ ਇਸ ਵੇਲੇ NDPS act ਤਹਿਤ ਮੁਕੱਦਮਾ ਉਹਦੇ ਅਗੇਂਸਟ ਰਜਿਸਟਰਡ ਹੈ। ਇਹ ਸਾਰੇ ਹੀ ਵਿਅਕਤੀ ਇੱਕ ਪਾਕਿਸਤਾਨ ਦੀ ISI agency ਦੇ ਨਾਲ ਟੱਚ ਸੀਗੇ, ਉਹ ਇਹਨਾਂ ਦੇ ਹੈਂਡਲਰ ਸੀਗੇ ਤੇ ਇਹਨਾਂ ਨੂੰ ਕੋਈ ਨਾ ਕੋਈ ਪੁੱਠੀ ਸਿੱਧੇ ਉਹਨਾਂ ਨੇ ਕੰਮ ਕਰਨ ਲਈ ਦੇਣੇ ਸੀਗੇ, ਜਿਹਦੇ ਬਾਰੇ ਅਸੀਂ ਬਹੁਤ ਹੀ ਡੂੰਘਾਈ 'ਚ ਪੁੱਛਗਿੱਛ ਕਰਾਂਗੇ। ਸਾਰੀਆਂ ਏਜੰਸੀਆਂ ਇਹਦੇ ਬਾਰੇ ਡੂੰਘਾਈ 'ਚ ਪੁੱਛਗਿੱਛ ਕਰਨਗੀਆਂ ਤੇ ਜਿਹੜੇ ਵੀ ਫਰਦਰ ਤੱਥ ਆਉਣਗੇ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਇਹਨਾਂ ਕੋਲੋਂ ਇੱਕ ਫੋਨ ਤੇ ਇੱਕ ਮੋਟਰਸਾਈਕਲ ਹਜੇ ਫਿਲਹਾਲ ਅਸੀਂ ਬਰਾਮਦ ਕੀਤਾ। ਬਾਕੀ ਇਹਨਾਂ ਦੀ ਡਿਟੇਲ 'ਚ ਅਸੀਂ ਪੁੱਛਗਿੱਛ ਕਰਾਂਗੇ ਕਿ ਜੋ ਵੀ ਇਹਨਾਂ ਕੋਲ ਹੋਰ ਵੀ ਕੋਈ ਆਰਮਸ ਐਮੂਨੀਸ਼ਨ ਹੈਗਾ, ਕੋਈ ਡਰੱਗਸ ਦਾ ਵੀ ਜੇ ਇਹਨਾਂ ਕੋਲ ਹੈਗਾ ਤਾਂ ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਇਹ ਹੌਲੀ ਉਮਰ ਦੀ ਮੁੰਡੇ ਨੇ ਜੀ, 18-19 ਸਾਲ ਦੀ ਇਹਨਾਂ ਦੀ ਉਮਰ ਹੈਗੀ ਹੈ, ਇਹਨਾਂ ਨੂੰ ਲਾਲਚ ਸਿਰਫ ਪੈਸਿਆਂ ਦਾ ਦਿੱਤਾ ਗਿਆ ਸੀਗਾ ਤੇ ਇਹਨਾਂ ਨੂੰ ਕਿਹਾ ਗਿਆ ਤੁਹਾਨੂੰ ਅਸੀਂ ਪੈਸੇ ਦੇਵਾਂਗੇ, ਪੈਸਿਆਂ ਦੇ ਬਦਲੇ ਇਹ ਦੇਸ਼ ਵਿਰੋਧ ਦੀਆਂ ਗਤੀਵਿਧੀਆਂ ਜਿਹੜੀਆਂ ਕਰ ਰਹੇ ਨੇ ਨੌਜਵਾਨ ਨੂੰ ਬਹੁਤ ਮੰਦਭਾਗਾ ਹੈ।
ਇਹਨਾਂ ਦੀ ਜਿਹੜਾ ਸਾਡਾ ਗੁਆਂਢੀ ਮੁਲਕ ਹੈ, ਜਿਹੜੀ ਏਜੰਸੀ ISI, ਬਾਰ-ਬਾਰ ਕੋਸ਼ਿਸ਼ ਕਰਦੀ ਹੈ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਗਤੀਵਿਧੀ ਕਰਕੇ ਕੋਈ ਸਾਡੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਉਹਨੂੰ ਖਰਾਬ ਕਰਨ ਵਾਸਤੇ ਜਾਂ ਜਿਹੜੇ ਭਾਈਚਾਰਕ ਮਾਹੌਲ ਹੈ ਇਹਨੂੰ ਵਿਗਾੜਨ ਦੀ ਬਹੁਤ ਜ਼ਿਆਦਾ ਸਾਜ਼ਿਸ਼ਾਂ ਜਿਹੜਾ ਗੁਆਂਢੀ ਦੇਸ਼ ਸਾਡਾ ਮਾਣਯੋਗ ਡੀਜੀਪੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੀ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ ਤੇ
ਇਹਨਾਂ ਦੇ ਮਾਪਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਇਹ ਸਮੁੱਚੀ ਬਾਰਡਰ ਰੇਂਜ ਇਹਨਾਂ ਤੋਂ ਕਰਾਂਗੇ ਕਿ ਇਹਨਾਂ ਦੇ ਸੀਗੇ।
ਡਿਟੇਲਸ ਅਸੀਂ ਪੁੱਛਗਿੱਛ ਨਾਨਕ ਸਿੰਘ DIG ਬਾਰਡਰ ਰੇਂਜ ਦੀ ਅਗਵਾਈ ਹੇਠ ਅਸੀਂ ਕੁਛ ਨਾ ਕੁਛ ਆਪਰੇਸ਼ਨਸ ਕਰਦੇ ਹੀ ਰਹਿੰਦੇ ਹਾਂ ਤਾਂ ਕਿ ਇਹਨਾਂ ਨੂੰ ਸੱਟ ਮਾਰੀਏ ਤੇ ਇਹਨਾਂ ਦੇ ਕੋਲ ਜਿਹੜੇ ਇਹਨਾਂ ਦੇ ਪਲਾਨ ਨੇ ਉਹਨਾਂ ਨੂੰ ਅਸੀਂ ਫੋਇਲ ਕਰੀਏ, ਆਪਣੇ ਪੰਜਾਬ ਦੀ ਜਿਹੜੇ ਤੇ ਖਾਸ ਕਰਕੇ ਸਾਡੇ ਅੰਮ੍ਰਿਤਸਰ ਦਿਹਾਤੀ ਦੇ ਲੋਕਾਂ ਦੀ NDPS act ਤਹਿਤ ਉਹਦੇ ਕੇਸ ਰਜਿਸਟਰਡ ਹੈ।
ਅਸੀਂ ਜਿਹੜਾ ਇਹਨਾਂ ਦਾ ਸਾਥੀ ਵਿੱਕੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਹਜੇ ਫਿਰੋਜ਼ਪੁਰ ਜੇਲ੍ਹ 'ਚ ਬੰਦ ਹੈ। ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ। ਉਹ ਵੀ ਜਿਹੜੇ ਟੱਚ 'ਚ ਸੀਗਾ ਉਹ ਬਿਲਕੁਲ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਤੁਹਾਡੇ ਸਾਹਮਣੇ ਸਾਰੇ ਤੱਥ ਜਿਹੜੇ ਆ ਜਾਨ ਮਾਲ ਦੀ ਜਿਹੜੀ ਸੁਰੱਖਿਆ ਕਰਕੇ ਰੱਖੀਏ। ਇਸੇ ਲੜੀ ਤਹਿਤ ਸਾਡੀ ਜਿਹੜੀ ਸਪੈਸ਼ਲ ਸੈੱਲ ਦੀ ਟੀਮ ਹੈ, ਕੇਂਦਰੀ ਏਜੰਸੀਆਂ ਦੇ ਨਾਲ ਰਲ ਕੇ
500 ਗ੍ਰਾਮ ਹੈਰੋਇਨ ਦਾ ਜਿਹੜਾ ਹੈਗਾ ਉਹਦੇ ਤੋਂ ਬਰਾਮਦਗੀ ਹੋਈ।
ਪਾਕਿਸਤਾਨ ਲਗਾਤਾਰ ਇਨ ਟੱਚ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਵਿਅਕਤੀ ਮਹਿਕ ਤੇ ਆਦਿ, ਇਹ ਦੋਵੇਂ ਇੱਥੇ ਅਟਾਰੀ ਲਾਗੇ, ਇਹਨਾਂ ਕੋਲ ਇੱਕ ਬਹੁਤ ਹੀ ਸੰਗੀਨ ਕਿਸਮ ਦਾ ਜਿਹੜਾ ਵੈਪਨ RPG-22 anti tank missile, anti tank ਜਿਹੜਾ ਹੈਗਾ ਵੈਪਨ ਹੈ, ਉਹ ਇਹਨਾਂ ਕੋਲ ਸੀਗਾ।
ਜੀ ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ ISI ਦੇ ਹੈਂਡਲਰ ਸੀਗੇ ਇਹਨਾਂ ਦੇ ਜਿਹੜੇ ਕਿੰਗਪਿਨ ਸੀਗੇ, ਇਹ ਮੋਹਰੀ ਬਣੇ ਸੀਗੇ ਉਹਨਾਂ ਦੇ। ਬਾਕੀ ਇਹਨਾਂ ਨੂੰ ਲਿਆ ਕੇ ਡਿਟੇਲ 'ਚ ਪੁੱਛਗਿੱਛ ਕਰਾਂਗੇ। ਵਿੱਕੀ ਨੂੰ ਵੀ ਲੈ ਕੇ ਆਵਾਂਗੇ ਜੀ ਪ੍ਰੋਡਕਸ਼ਨ ਵਾਰੰਟ ਤੇ, ਜਿਹੜਾ ਫਿਰੋਜ਼ਪੁਰ ਜੇਲ੍ਹ 'ਚ ਹੈਗਾ ਜੀ। ਨਹੀਂ ਜੀ, ਪਹਿਲਾਂ ਵੀ ਇੱਦਾਂ ਦੇ ਤੁਸੀਂ ਦੇਖੇ ਹੋਣਗੇ ਪੰਜਾਬ 'ਚ ਇਹਨਾਂ ਨੇ ਪਹਿਲਾਂ ਵੀ ਇੱਕ ਸਰਹਾਲੀ ਜਿਹੜਾ ਆਪਣਾ ਪੁਲਿਸ ਸਟੇਸ਼ਨ ਸੀਗਾ 2022 ਦੇ ਉੱਤੇ ਇਹਨਾਂ ਨੇ ਹਮਲਾ ਕੀਤਾ ਸੀਗਾ, ਸਿਮਿਲਰ ਵੈਪਨ ਯੂਜ਼ ਕੀਤਾ ਸੀਗਾ।
ਉਹ ਪ੍ਰੋਪੈਲਰ ਨਾਲ ਇਹ ਐਂਟੀ ਟੈਂਕ ਵਾਸਤੇ ਜਨਰਲੀ ਯੂਜ਼ ਹੁੰਦਾ ਤੇ ਇਹਨਾਂ ਨੇ ਕੋਈ ਨਾ ਕੋਈ ਪੁੱਠੀ ਸਿੱਧੀ ਵਾਰਦਾਤ ਗਤੀਵਿਧੀ ਜਿਹੜੀ ਪੰਜਾਬ 'ਚ ਸਾਡਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਸੀਗੀ, ਉਹ ਅਸੀਂ ਫੋਇਲ ਕੀਤੀ ਹੈ।
ਉਹਦੇ ਇਲਾਵਾ ਵੀ ਇਹਨਾਂ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ ਨੇ ਤੇ ਪਹਿਲਾਂ ਵੀ ਰਿਕਵਰੀ ਇੱਦਾਂ ਦੇ ਵੈਪਨ ਦੀ ਹੋਈ ਹੈ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਨਾਲ ਇੱਕ ਇਹਨਾਂ ਦਾ ਜਿਹੜਾ ਸਾਥੀ ਹੈ, ਰਿਸ਼ਤੇਦਾਰ ਹੈ, ਵਿੱਕੀ ਨਾਂ ਦਾ ਵਿਅਕਤੀ ਹੈ, ਉਹ ਫਿਰੋਜ਼ਪੁਰ ਜੇਲ੍ਹ 'ਚ ਇਸ ਵੇਲੇ NDPS act ਤਹਿਤ ਮੁਕੱਦਮਾ ਉਹਦੇ ਅਗੇਂਸਟ ਰਜਿਸਟਰਡ ਹੈ।
ਬਟ ਅਸੀਂ ਇਹਨਾਂ ਨੂੰ ਪਹਿਲਾਂ ਹੀ ਇਹਨਾਂ ਦੇ ਅੰਜਾਮ ਤੋਂ ਪਹਿਲਾਂ ਹੀ ਫੋਇਲ ਕਰ ਲਿੱਤਾ। ਇਹਨਾਂ ਦੋਵਾਂ ਦਾ ਨਹੀਂ ਹੈਗਾ ਜੀ, ਇਹਨਾਂ ਦਾ ਜਿਹੜਾ ਰਿਸ਼ਤੇਦਾਰ ਹੈਗਾ ਵਿੱਕੀ, ਜਿਹੜਾ ਫਿਰੋਜ਼ਪੁਰ ਜੇਲ੍ਹ 'ਚ ਬੰਦ ਹੈ, ਉਹਦੇ ਅਗੇਂਸਟ NDPS act ਤਹਿਤ ਇੱਕ ਕੇਸ ਰਜਿਸਟਰਡ ਹੈ।
ਇਹ ਸਾਰੇ ਹੀ ਵਿਅਕਤੀ ਪਾਕਿਸਤਾਨ ਦੀ ISI ਏਜੰਸੀ ਦੇ ਨਾਲ ਟੱਚ ਸੀਗੇ, ਉਹ ਇਹਨਾਂ ਦੇ
RDX ਤੇ ਜਿਹੜੇ ਹੈਂਡ
ਗ੍ਰਨੇਡ
ਹੈਂਡਲਰ ਸੀਗੇ ਤੇ ਇਹਨਾਂ ਨੂੰ ਕੋਈ ਨਾ ਕੋਈ ਪੁੱਠੇ ਸਿੱਧੇ ਉਹਨਾਂ ਨੇ ਕੰਮ ਕਰਨ ਲਈ ਦੇਣੇ ਸੀਗੇ, ਜਿਹਦੇ ਬਾਰੇ ਅਸੀਂ ਬਹੁਤ ਹੀ ਡੂੰਘਾਈ 'ਚ ਪੁੱਛਗਿੱਛ ਕਰਾਂਗੇ।
ਅਸੀਂ ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਮੇਨ ਹੈਂਡਲਰ, ਅਸੀਂ ਪਹਿਲਾਂ ਉਹਨੂੰ ਵਿੱਕੀ ਨੂੰ ਲੈ ਕੇ ਆਵਾਂਗੇ ਤੇ ਜਿਹੜਾ ਵੀ ਪੁਰਾਣਾ ਕਿਸੇ ਨਾਲ ਵੀ ਜਿਹੜੇ ਆਪਰੇਟਿਵਸ ਹਨ ਜਿਹੜੇ ISI ਦੇ, ਇਹ ਜਿਹੜੇ ਵੀ ਫਰਦਰ ਤੱਥ ਆਉਣਗੇ ਅਸੀਂ ਤੁਹਾਡੇ ਸਾਹਮਣੇ
ਸਾਰੀਆਂ ਏਜੰਸੀਆਂ ਇਹਦੇ ਬਾਰੇ ਡੂੰਘਾਈ 'ਚ ਪੁੱਛਗਿੱਛ ਕਰਨਗੀਆਂ, ਕਿਹੜੇ ਕਿਹੜੇ ਬੰਦੇ ਨਾਲ ਟੱਚ ਸੀਗੇ, ਅਸੀਂ ਸਾਰੀ ਬਿਲਕੁਲ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ, ਲੈ ਕੇ ਆਵਾਂਗੇ।
ਕਿਹੜੇ ਸੰਗਠਨ ਨਾਲ
ਇਹ BKI ਨਾਲ ਐਸੋਸੀਏਟਡ ਸੀਗੇ।
ਹੋਰ ਕੀ ਕੀ ਬਰਾਮਦ ਹੋਇਆ?
ਇਹਨਾਂ
ਇਹਨਾਂ ਕੋਲੋਂ ਇੱਕ ਫੋਨ ਤੇ ਇੱਕ ਮੋਟਰਸਾਈਕਲ ਹਜੇ ਫਿਲਹਾਲ ਅਸੀਂ ਬਰਾਮਦ ਕੀਤਾ।
ਸਰ, ਇਨਪੁਟ ਸੀ ਕਿ ਪਹਿਲਾਂ ਪੁਲਿਸ ਨੂੰ ਕਿਹਾ ਜਾ ਰਿਹਾ ਸੀਗਾ ਕਿ ਦੀਵਾਲੀ ਤੇ ਅਸੀਂ ਕਾਫੀ ਵੀਡੀਓਜ਼ ਵੀ ਆ ਰਹੀਆਂ ਸੀਗੀਆਂ, ਔਰ ਮੈਸੇਜ ਵੀ ਆ ਰਹੇ ਸੀਗੇ।
ਬਾਕੀ ਇਹਨਾਂ ਦੀ ਡਿਟੇਲ 'ਚ ਅਸੀਂ ਪੁੱਛਗਿੱਛ ਕਰਾਂਗੇ ਕਿ ਜੋ ਵੀ ਇਹਨਾਂ ਕੋਲ ਹੋਰ ਵੀ ਕੋਈ ਆਰਮਜ਼
ਇਨਪੁਟ ਸੀ ਸਰ ਤੁਹਾਨੂੰ?
ਬਿਲਕੁਲ ਜੀ, ਸਾਡੀ ਮੈਂ ਜਿਵੇਂ ਤੁਹਾਨੂੰ ਦੱਸਿਆ, ਸਾਡੀ ਪੰਜਾਬ ਪੁਲਿਸ, ਮਾਨਯੋਗ DGP ਸਾਹਿਬ,
ਐਮੂਨੀਸ਼ਨ ਹੈਗਾ, ਕੋਈ ਡਰੱਗਸ ਦਾ ਵੀ ਜੇ ਇਹਨਾਂ ਕੋਲ ਹੈਗਾ ਤਾਂ ਅਸੀਂ ਉਹ ਵੀ ਜ਼ਰੂਰ ਰਿਕਵਰ ਕਰਾਂਗੇ।
ਇਹ ਵੀ ਦੇਖਿਆ ਗਿਆ ਸੀ ਪੈਸੇ ਦਾ ਲਾਲਚ ਕਿਸ ਤਰੀਕੇ ਨਾਲ ਕੰਮ ਕਰਦੇ ਨੇ।
ਮਾਨਯੋਗ special DG law and order ਸਾਹਿਬ, ਇਹਨਾਂ ਸਾਰਿਆਂ ਦੀਆਂ ਬਿਲਕੁਲ ਚੌਕਸ ਕਰਕੇ ਸਾਡੀਆਂ ਟੀਮਾਂ ਬਣਾਈਆਂ ਗਈਆਂ ਸੀਗੀਆਂ।
ਜੀ ਬਿਲਕੁਲ ਜੀ, ਇਹਨਾਂ ਦੀ ਇਹ ਹੌਲੀ ਉਮਰ ਦੀ ਮੁੰਡੇ ਨੇ ਜੀ, 18-19 ਸਾਲ ਦੀ ਇਹਨਾਂ ਦੀ ਉਮਰ ਹੈਗੀ ਹੈ।
ਸਾਨੂੰ ਐਕਸਟਰਾ ਫੋਰਸ ਵੀ ਮਿਲੀ ਸੀਗੀ। ਤੁਸੀਂ ਦੇਖਿਆ ਹੋਵੇਗਾ ਕਿ ਤਿਉਹਾਰਾਂ ਦੇ ਦਿਨਾਂ 'ਚ ਵੀ ਅਸੀਂ ਬਿਲਕੁਲ ਏਰੀਆ ਡੋਮੀਨੇਸ਼ਨ ਕੀਤੀ ਸੀ, ਨਾਈਟ ਡੋਮੀਨੇਸ਼ਨ ਕੀਤੀ ਸੀ।
ਇਹਨਾਂ ਨੂੰ ਲਾਲਚ ਸਿਰਫ ਪੈਸਿਆਂ ਦਾ ਦਿੱਤਾ ਗਿਆ ਸੀਗਾ ਤੇ ਇਹਨਾਂ ਨੂੰ ਕਿਹਾ ਗਿਆ ਸੀਗਾ ਕਿ ਤੁਹਾਨੂੰ ਅਸੀਂ ਪੈਸੇ ਦੇਵਾਂਗੇ, ਤਾਂ ਪੈਸਿਆਂ ਦੇ ਬਦਲੇ ਇਹ ਦੇਸ਼ ਦਰੋਹ ਦੀਆਂ ਗਤੀਵਿਧੀਆਂ ਜਿਹੜੀਆਂ ਕਰ ਰਹੇ ਨੇ, ਕਸਬੇ ਨੇ, ਨੌਜਵਾਨ ਉਹ ਬਹੁਤ ਹੀ ਨੇ ਸਾਡੇ, ਉੱਥੇ ਡੋਮੀਨੇਸ਼ਨ ਕਰ ਰਹੇ ਸੀਗੇ।
ਸਾਰੇ ਜਿਹੜੇ ਸਾਡੇ ਦੁਕਾਨਾਂ ਸੀਗੀਆਂ, ਜਿਹੜੇ ਸਾਡੇ ਮੇਨ ਕਸਬੇ ਨੇ, ਜਿਹੜੀਆਂ ਟਾਊਨਸ ਮੰਨ ਲਓ ਇਹਨਾਂ ਦੇ ਜਿਹੜੇ ਮਾਪਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਉਹਨਾਂ ਦੇ ਬੱਚੇ ਕਰ ਕੀ ਰਹੇ ਨੇ।
ਇਸੇ ਤਹਿਤ ਅਸੀਂ ਬਿਲਕੁਲ ਸਖਤਾਈ ਨਾਲ ਕੰਮ ਕਰਦਿਆਂ ਹੋਇਆਂ
ਇਹ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਏ ਤੇ ਇਹਨਾਂ ਨੂੰ ਅਸੀਂ ਕਾਬੂ ਜੀ।
ਹਾਂ ਸਰ, ਲਗਾਤਾਰ ਇੱਕ ਗ੍ਰਨੇਡ ਪਹਿਲਾਂ ਦੋ ਆਏ, ਫਿਰ ਗ੍ਰਨੇਡ ਹਮਲਾ, ਫਿਰ ਗ੍ਰਨੇਡ RDX, ਇੱਕ ਲੜੀਵਾਰ ਸੀਗੀ ਤੇ ਉਹ ਜਿਵੇਂ ਜਿਵੇਂ ਕੋਸ਼ਿਸ਼ ਕਰ ਰਹੇ ਨੇ ਪੁਲਿਸ ਰਿਕਵਰ ਕਰ ਰਹੇ, ਮਤਲਬ ਕਿ ਉਹ ਵੈਲ ਪਲੈਨਿੰਗ ਲੱਗੇ ਹੋਏ ਨੇ ਇਹਨਾਂ ਕੋਸ਼ਿਸ਼ ਦੱਸਿਆ ਕਿ ਕੀ ਅਕਸਰ ਮਕਸਦ ਕੀ ਹੈ, ਕਿਉਂਕਿ ਤੁਸੀਂ ਸਾਰੇ ਗ੍ਰਨੇਡ ਵੀ ਤੁਹਾਡੇ ਤੇ RDX ਨੂੰ ਬਦਲਿਆ, ਉਹ ਨੁਕਸਾਨ ਕਿੰਨੇ ਕਰਨਾ
ਇਹ ਡਿਟੇਲ 'ਚ ਅਸੀਂ ਪੁੱਛਗਿੱਛ ਇਹਨਾਂ ਤੋਂ ਕਰਾਂਗੇ ਕਿ ਇਹਨਾਂ ਦੇ ਅਸਲ ਟਾਰਗੇਟਸ ਕੀ ਸੀਗੇ। ਅਸੀਂ ਜਿਹੜਾ ਇਹਨਾਂ ਦਾ ਸਾਥੀ ਵਿੱਕੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਹਜੇ ਫਿਰੋਜ਼ਪੁਰ ਜੇਲ੍ਹ 'ਚ ਬੰਦ ਹੈ, ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਆਵਾਂਗੇ ਤੇ ਉਹ ਵੀ ਜਿਹੜੇ ਹੈਂਡਲਰਸ ਨਾਲ ਟੱਚ 'ਚ ਸੀਗਾ, ਉਹ ਬਿਲਕੁਲ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਤੁਹਾਡੇ ਸਾਹਮਣੇ ਸਾਰੇ ਤੱਥ ਜਿਹੜੇ ਆ ਅਸੀਂ ਰੱਖਾਂਗੇ। ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਇਹ ਪੰਜਾਬ ਪੁਲਿਸ ਏਡੀ ਬਹਾਦਰ ਫੋਰਸ ਹੈ ਅਸੀਂ ਇੱਕ ਦੇਸ਼ ਦੇ ਖਿਲਾਫ ਜੰਗ ਲੜ ਰਹੇ ਹਾਂ, ਜਿਹੜੀ
NDPS act ਤਹਿਤ ਉਹਦੇ ਅਗੇਂਸਟ ਕੇਸ ਰਜਿਸਟਰਡ ਹੈ। 500 ਗ੍ਰਾਮ ਹੈਰੋਇਨ ਦਾ ਜਿਹੜਾ ਹੈਗਾ ਉਹਦੇ ਤੋਂ ਬਰਾਮਦਗੀ ਹੋਈ।
ਪਾਕਿਸਤਾਨ ਲਗਾਤਾਰ ਇਨ ਟੱਚ ਹੋ।
ਪੂਰੀ ਏਜੰਸੀ ਲੱਗੀ ਹੋਈ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ, ਬਟ ਪੰਜਾਬ ਪੁਲਿਸ ਇੰਨੀ ਬਹਾਦਰ, ਇੰਨੀ ਮੋਹਰੀ ਬਣੀ ਸੀਗੀ ਉਹਨਾਂ ਦੇ।
ਜੀ ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ ISI ਦੇ ਹੈਂਡਲਰ ਸੀਗੇ ਇਹਨਾਂ ਦੇ ਜਿਹੜੇ ਕਿੰਗਪਿਨ ਸੀਗੇ, ਇਹ ਜਿਹੜੀ ਕਾਮਯਾਬ ਫੋਰਸ ਹੈ ਜਿਹੜੀ ਇੱਕ ਪੂਰੇ ਗੁਆਂਢੀ ਦੇਸ਼ ਦੇ ਜਿਹੜੇ ਮਾੜੇ ਮਨਸੂਬੇ ਨੇ ਉਹਨਾਂ 'ਚ ਉਹਨਾਂ ਨੂੰ ਅਸਫਲ ਕਰਦੇ ਜਾ ਰਹੇ ਹਾਂ ਅਸੀਂ ਬਾਰ-ਬਾਰ, ਤੇ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹੂਗੀ ਕਿ ਸਾਡਾ ਜਿਹੜਾ ਪੰਜਾਬ ਦੇ ਲੋਕ ਨੇ, ਇੱਥੇ ਦਾ ਮਾਹੌਲ ਹੈ, ਬਿਲਕੁਲ ਸੁਖਾਵਾਂ, ਬਿਲਕੁਲ ਵਧੀਆ ਤਰੀਕੇ ਨਾਲ।
ਬਾਕੀ ਇਹਨਾਂ ਨੂੰ ਲਿਆ ਕੇ ਡਿਟੇਲ 'ਚ ਪੁੱਛਗਿੱਛ ਕਰਾਂਗੇ। ਵਿੱਕੀ ਨੂੰ ਵੀ ਲੈ ਕੇ ਆਵਾਂਗੇ ਜੀ ਪ੍ਰੋਡਕਸ਼ਨ ਵਾਰੰਟ ਤੇ, ਜਿਹੜਾ ਫਿਰੋਜ਼ਪੁਰ ਜੇਲ੍ਹ 'ਚ ਹੈਗਾ ਜੀ। ਨਹੀਂ ਜੀ, ਪਹਿਲਾਂ ਵੀ ਇੱਦਾਂ ਦੇ ਤੁਸੀਂ ਦੇਖੇ ਹੋਣਗੇ ਪੰਜਾਬ 'ਚ ਇਹਨਾਂ ਨੇ ਪਹਿਲਾਂ ਵੀ ਇੱਕ ਸਰਹਾਲੀ ਜਿਹੜਾ ਆਪਣਾ ਪੁਲਿਸ ਸਟੇਸ਼ਨ ਸੀਗਾ 2022 ਦੇ ਉੱਤੇ ਇਹਨਾਂ ਨੇ ਹਮਲਾ ਕੀਤਾ ਸੀਗਾ, ਸਿਮਿਲਰ ਵੈਪਨ ਯੂਜ਼ ਕੀਤਾ ਸੀਗਾ।
ਜੀ ਫਿਲਹਾਲ ਸਾਡੇ ਕੋਲ ਇਹ ਸਾਹਮਣੇ ਆ ਰਿਹਾ ਕਿ ਇਹਨਾਂ ਨੇ ਡਰੋਨ ਰਾਹੀਂ ਮੰਗਵਾਇਆ ਸੀਗਾ ਤੇ ਜਿਵੇਂ ਇਹ ਆਪਣੇ ਇਹ ਦੋਵੇਂ ਵਿਅਕਤੀ ਸੀਗੇ, ਇਹਨਾਂ ਨੇ ਕਿਤੇ ਨਾ ਕਿਤੇ ਯੂਜ਼ ਕਰਨਾ ਸੀਗਾ ਤੇ ਸਾਡੇ ਕੋਲ ਜਿਹੜੀਆਂ ਕੇਂਦਰੀ ਏਜੰਸੀਆਂ ਦੇ ਨਾਲ
ਉਹਦੇ ਇਲਾਵਾ ਵੀ ਇਹਨਾਂ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ ਨੇ ਤੇ ਪਹਿਲਾਂ ਵੀ ਰਿਕਵਰੀ ਇੱਦਾਂ ਦੇ ਵੈਪਨ ਦੀ ਹੋਈ ਹੈ। ਬਟ ਅਸੀਂ ਇਹਨਾਂ ਨੂੰ ਪਹਿਲਾਂ ਹੀ ਇਹਨਾਂ ਦੇ ਅੰਜਾਮ ਤੋਂ ਪਹਿਲਾਂ ਹੀ ਫੋਇਲ ਕਰ ਦਿੱਤਾ।
ਸਰ, ਇਹ ਕ੍ਰਿਮੀਨਲ ਰਿਕਾਰਡ ਸੀ ਉਹਨਾਂ ਸਰ?
ਰਲ ਕੇ ਅਸੀਂ ਇਹ ਸਾਂਝਾ ਆਪਰੇਸ਼ਨ ਕੀਤਾ ਹੈਗਾ। ਇਹਨਾਂ ਦੋਵਾਂ ਦਾ ਨਹੀਂ ਹੈਗਾ ਜੀ, ਇਹਨਾਂ ਦਾ ਜਿਹੜਾ ਰਿਸ਼ਤੇਦਾਰ ਹੈਗਾ ਵਿੱਕੀ, ਜਿਹੜਾ ਫਿਰੋਜ਼ਪੁਰ ਜੇਲ੍ਹ 'ਚ ਬੰਦ ਹੈ, ਉਹਦੇ ਅਗੇਂਸਟ NDPS act ਤਹਿਤ ਇੱਕ ਕੇਸ ਰਜਿਸਟਰਡ ਹੈ।
ਇਹ ਇੱਕ ਹੈਗਾ ਜੀ ਮਹਿਕ ਜਿਹੜਾ ਹੈਗਾ ਇਹ ਵਡਾਲੀ ਦਾ ਹੈ ਝਾਟੇ ਦਾ, ਤੇ ਆਦਿ ਹੈਗਾ ਇਹ ਜਠੌਲ ਪਿੰਡ ਦਾ ਹੈ ਜੀ, ਇਹ ਝੰਡੇ ਥਾਣੇ 'ਚ ਪੈਂਦਾ।
RDX ਤੇ ਜਿਹੜੇ
ਹਾਂ, ਗ੍ਰਨੇਡ।
ਅਸੀਂ ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਮੇਨ ਹੈਂਡਲਰ, ਅਸੀਂ ਪਹਿਲਾਂ ਉਹਨੂੰ ਰੂਕੀ ਨੂੰ ਲੈ ਕੇ ਆਵਾਂਗੇ ਤੇ ਜਿਹੜਾ ਵੀ ਪੁਰਾਣਾ ਕਿਸੇ ਨਾਲ ਵੀ ਜਿਹੜੇ ਆਪਰੇਟਿਵ ਨੇ ਜਿਹੜੇ ISI ਦੇ ਕਿਹੜੇ ਕਿਹੜੇ ਬੰਦੇ ਨਾਲ ਟੱਚ ਸੀਗੇ, ਅਸੀਂ ਸਾਰੀ ਬਿਲਕੁਲ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।
ਦੇਖੋ ਜੀ, ਇਹ ਐਂਟੀ ਟੈਂਕ ਜਿਹੜੇ ਹੈਗੇ ਨੇ ਪ੍ਰੋਪੈਲਰ ਹੈਗਾ, ਇਹ ਟੈਂਕ ਨੂੰ ਵੀ ਉਡਾ ਸਕਦਾ ਹੈ, ਉਹਦੇ ਤਹਿਤ ਯੂਜ਼ ਹੁੰਦੇ। ਤੇ ਤੁਸੀਂ ਦੇਖ ਸਕਦੇ ਹੋ ਕਿੱਡਾ ਜ਼ਿਆਦਾ ਧਮਾਕਾ ਹੋਇਆ। ਟੈਂਕ ਬੈਟਲ ਦੇ ਕਿੱਡੇ ਜ਼ਿਆਦਾ ਆਪਣੇ ਕਾਮਯਾਬ
ਇਹ BKI ਨਾਲ ਐਸੋਸੀਏਟਡ ਸੀਗੇ ਜੀ।
ਸਰ, ਇਨਪੁਟ ਸੀ ਕਿ ਪਹਿਲਾਂ ਪੁਲਿਸ ਨੂੰ ਕਿਹਾ ਜਾ ਰਿਹਾ ਸੀਗਾ ਕਿ ਦੀਵਾਲੀ ਦੇ ਅਸੀਂ ਸਰ, ਇਹ 10 ਵੀਡੀਓਜ਼ ਵੀ ਆ ਰਹੀਆਂ ਆਈ ਨਾ ਵੌਇਸ ਮੈਸੇਜ ਵੀ ਆ ਰਹੇ ਸੀ, ਇਨਪੁਟ ਸੀ ਵੀ ਸਰ ਤੁਹਾਨੂੰ ਦੇ ਸਭ ਨੂੰ
ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਜੇ ਉਡਾ ਸਕਦੇ ਤਾਂ ਬਹੁਤ ਜ਼ਿਆਦਾ ਨੁਕਸਾਨ ਕਰ ਸਕਦਾ।
ਬਿਲਕੁਲ ਜੀ, ਸਾਡੀ ਮੈਂ ਜਿਵੇਂ ਤੁਹਾਨੂੰ ਦੱਸਿਆ, ਸਾਡੀ ਪੰਜਾਬ ਪੁਲਿਸ, ਮਾਨਯੋਗ DGP ਸਾਹਿਬ, ਮਾਨਯੋਗ special DG law and order ਸਾਹਿਬ, ਇਹਨਾਂ ਸਾਰਿਆਂ ਦੀਆਂ ਬਿਲਕੁਲ ਚੌਕਸ ਕਰਕੇ ਸਾਡੀਆਂ ਟੀਮਾਂ ਬਣਾਈਆਂ ਗਈਆਂ ਸੀਗੀਆਂ।
ਗੱਲ ਕਰੀਏ ਬਾਰ ਬਾਰ ਕਹਿੰਦੇ ਨੇ ਨੌਜਵਾਨਾਂ ਨੂੰ 10-20 ਹਜ਼ਾਰ ਦਾ ਲਾਲਚ, ਇਹਨਾਂ ਬੱਚਿਆਂ ਨੂੰ ਕਿੰਨਾ ਲਾਲਚ ਦਿੱਤਾ ਗਿਆ ਤੇ ਨੌਜਵਾਨ ਜਿਹੜੇ ਅੱਜ ਕੀ ਹੈ ਵੀ ਤੁਸੀਂ ਸੁਨੇਹਾ ਦੇਣਾ ਚਾਹੋ?
ਸਾਨੂੰ ਐਕਸਟਰਾ ਫੋਰਸ ਵੀ ਮਿਲੀ ਸੀਗੀ। ਤੁਸੀਂ ਦੇਖਿਆ ਹੋਵੇਗਾ ਕਿ ਤਿਉਹਾਰਾਂ ਦੇ ਦਿਨਾਂ 'ਚ ਵੀ ਅਸੀਂ ਬਿਲਕੁਲ ਏਰੀਆ ਡੋਮੀਨੇਸ਼ਨ ਕੀਤੀ ਸੀ, ਨਾਈਟ ਡੋਮੀਨੇਸ਼ਨ ਕੀਤੀ ਸੀ।
ਲਾਲਚ ਤੇ ਦੇ ਕੇ ਪੈਸੇ ਵੀ ਦਿੰਦੇ ਹੈਗੇ, ਡਰੱਗਿਸਟ ਜਿਹੜੇ ਹੈਗੇ ਨੇ ਉਹਨਾਂ ਨੂੰ ਉਹ ਲਾਲਚ ਦੇ ਕੇ ਕੰਮ ਕਰਵਾ ਰਹੇ ਨੇ।
ਸਾਰੇ ਜਿਹੜੇ ਸਾਡੇ ਦੁਕਾਨਾਂ ਸੀਗੀਆਂ, ਜਿਹੜੇ ਸਾਡੇ ਮੇਨ ਕਸਬੇ ਨੇ, ਜਿਹੜੀਆਂ ਟਾਊਨਸ ਨੇ ਸਾਡੇ, ਉੱਥੇ ਡੋਮੀਨੇਸ਼ਨ ਕਰ ਰਹੇ ਸੀਗੇ।
ਬਿਲਕੁਲ ਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਬਾਹਰ ਬੈਠ ਕੇ ਜਿਹੜੇ ਹੈਂਡਲਰ ਬਣ ਜਾਂਦੇ ਨੇ, ਇਹ ਤੁਹਾਨੂੰ ਬੜੇ ਬੜੇ ਖੁਆਬ ਸਜਾ ਕੇ ਦੱਸਣਗੇ ਕਿ ਤੁਹਾਨੂੰ ਅਸੀਂ ਲੱਖ ਰੁਪਈਆ ਦੇ ਦਾਂਗੇ, 2 ਲੱਖ ਦੇ ਦਾਂਗੇ, ਜੇ ਹੋਰ ਨਹੀਂ ਤਾਂ ਤੁਹਾਡੇ
ਇਸੇ ਤਹਿਤ ਅਸੀਂ ਬਿਲਕੁਲ ਸਖਤਾਈ ਨਾਲ ਕੰਮ ਕਰਦਿਆਂ ਹੋਇਆਂ ਇਹ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਏ ਤੇ ਇਹਨਾਂ ਨੂੰ ਅਸੀਂ ਕਾਬੂ ਕਰ
ਲਗਾਤਾਰ ਇਹ ਭੇਜ ਰਹੇ ਸੀ ਗ੍ਰਨੇਡ ਪਹਿਲਾਂ ਦੋ ਆਏ ਸੀ, ਫਿਰ ਗ੍ਰਨੇਡ ਲਗਾਤਾਰ ਜਿਹੜਾ ਆ ਰਹੀ ਹੈ, ਇੱਥੇ ਇੱਕ ਲੜੀ ਤਿਆਰ ਕੀਤੀ ਹੈ।
ਤੋਂ ਜਿੰਨਾ ਮਾੜਾ ਕੰਮ ਕਰਾਉਣਾ ਉਨਾ ਵੱਡਾ ਲਾਲਚ ਦੇਣਗੇ। ਜੇ ਤੁਸੀਂ ਕਹਿ ਦੇਣਗੇ ਤੁਹਾਨੂੰ ਕਿ ਤੁਸੀਂ ਇੱਥੇ ਫਲਾਣੀ ਜਗ੍ਹਾ ਬੰਬ ਲਾ ਕੇ ਉਡਾ ਦਿਓ ਤੇ ਤੁਹਾਨੂੰ ਅਸੀਂ ਬਾਹਰ ਬੁਲਾ ਲਾਂਗੇ ਜੀ, ਤੁਹਾਨੂੰ ਇਸ ਦੇਸ਼ ਚੋਂ ਕੱਢ ਲਾਂਗੇ, ਤੇ ਹੁੰਦਾ ਇਹਦੇ 'ਚ ਕੱਖ ਨਹੀਂ।
ਕਿੱਥੋਂ ਜਿਵੇਂ ਜਿਵੇਂ ਕੋਸ਼ਿਸ਼ ਕਰ ਰਹੇ ਨੇ, ਪੁਲਿਸ ਤੋਂ ਰਿਕਵਰ ਕਰ ਤੇ ਮਤਲਬ ਕਿੱਥੋਂ ਵੈਲ ਪਲੈਨਿੰਗ ਲੱਗੇ ਹੋਏ ਨੇ। ਇਹਨਾਂ ਨੂੰ ਪੁੱਛ ਦੱਸਿਆ ਕਿ ਕੀ ਅਕਸਰ ਮਕਸਦ ਕੀ ਹੈ, ਕਿਉਂਕਿ ਪੁਲਿਸ ਥਾਣੇ ਦੇ ਨੇੜਲੇ ਬਾਰਡਰ ਤੇ ਆਰਟੀਪੀਜੀ ਮਿਲਿਆ, ਅਕਸਰ ਉਹ ਨੁਕਸਾਨ ਕਿਹਨੇ ਕਰਨਾ ਇਹਨਾਂ ਨੂੰ?
ਜਿਹੜੇ ਵੀ ਤੁਸੀਂ ਵਿਅਕਤੀ ਫੜੇ ਗਏ ਨੇ, ਜਿਹੜੇ ਬੱਚੇ ਫੜੇ ਗਏ ਨੇ ਗੁੰਮਰਾਹ ਕਰਕੇ, ਕਿਸੇ ਨੂੰ 5000, ਕਿਸੇ ਨੂੰ 10,000, ਇਸ ਤੋਂ ਵੱਧ ਕਿਸੇ ਨੂੰ ਰਕਮ ਨਹੀਂ ਦਿੱਤੀ ਜਾਂਦੀ, ਨਾ ਤੁਹਾਡੀ ਪੈਰਵਾਈ ਕੀਤੀ ਜਾਂਦੀ, ਕੁਛ ਨਹੀਂ ਕੀਤਾ ਜਾਂਦਾ।
ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਇਹ ਪੰਜਾਬ ਪੁਲਿਸ ਏਡੀ ਬਹਾਦਰ ਫੋਰਸ ਹੈ।
ਮੈਂ ਸਿਰਫ ਇੱਕ ਦੇਸ਼ ਦੇ ਖਿਲਾਫ ਜੰਗ ਲੜ ਰਹੇ ਹਾਂ, ਜਿਹੜੀ ਪੂਰੀ ਏਜੰਸੀ ਲੱਗੀ ਹੋਈ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ, ਬਟ ਪੰਜਾਬ ਪੁਲਿਸ ਇੰਨੀ ਬਹਾਦਰ, ਇੰਨੀ ਜਿਹੜੀ ਕਾਮਯਾਬ ਫੋਰਸ ਹੈ, ਜਿਹੜੀ ਆਪ ਬਾਹਰ ਬੈਠੇ ਨੇ ਤੇ ਲੋਕਾਂ ਨੂੰ ਤੰਗ ਕਰ ਪਰੇਸ਼ਾਨ ਕਰ ਰਹੇ ਨੇ, ਫਿਰੌਤੀਆਂ ਮੰਗਣ ਦੀ ਕੋਸ਼ਿਸ਼ ਕਰਦੇ ਨੇ, ਇਹ ਚੀਜ਼ਾਂ ਤੋਂ ਆਪਾਂ ਬਾਹਰ ਜਾ ਰਹੇ ਹਾਂ ਅਸੀਂ ਬਾਰ-ਬਾਰ।
ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਆਪਣੇ ਨੌਜਵਾਨ ਪੀੜ੍ਹੀ ਨੂੰ ਕਿ ਤੁਸੀਂ ਚੰਗੇ ਪੜ੍ਹ ਲਿਖ ਕੇ ਕੋਈ ਵਧੀਆ ਕੰਮ ਕਰੋ, ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਈਏ। ਇਹ ਜਿਹੜੇ ਚੱਕਰਾਂ 'ਚ ਜਿਹੜੇ ਗੈਂਗਸਟਰਵਾਦ, ਜਿਹੜੇ ਪੂਰੇ ਗੁਆਂਢੀ ਦੇਸ਼ ਦੇ ਜਿਹੜੇ ਮਾੜੇ ਮਨਸੂਬੇ ਨੇ, ਉਹਨਾਂ 'ਚ ਉਹਨਾਂ ਨੂੰ ਅਸਫਲ ਕਰਦੇ ਆਈਏ। ਨਾਲ ਹੀ ਨਾਲ ਮੈਂ ਮਾਪਿਆਂ ਨੂੰ ਵੀ ਅਪੀਲ ਕਰਨਾ ਚਾਹੂੰਗਾ ਇਹਨਾਂ ਦੇ ਕਿ ਆਪਣੇ ਬੱਚਿਆਂ ਦੀ ਨਿਗਰਾਨੀ ਰੱਖਣੇ, ਕਿਹੜੀਆਂ ਕਿਹੜੀਆਂ ਗਤੀਵਿਧੀਆਂ 'ਚ ਇਨਵੋਲਵਡ ਨੇ, ਕਿਹੜੀ ਉਹਨਾਂ ਦੀ ਸੰਗਤ ਹੈ, ਤਾਂ ਕਿ ਆਪਾਂ ਨੂੰ ਪਹਿਲਾਂ ਤੋਂ ਹੀ ਅੰਦੇਸ਼ਾ ਹੋ ਸਕੇ ਕਿ ਆਪਾਂ ਜੀ ਫਿਲਹਾਲ ਸਾਡੇ ਕੋਲ ਇਹ ਸਾਹਮਣੇ ਆ ਰਿਹਾ ਕਿ ਇਹਨਾਂ ਨੇ ਡਰੋਨ ਰਾਹੀਂ ਮੰਗਾਇਆ ਸੀਗਾ
ਤੇ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹੂਗੀ ਕਿ ਸਾਡਾ ਜਿਹੜਾ ਪੰਜਾਬ ਦੇ ਲੋਕ ਇੱਥੇ ਦਾ ਮਾਹੌਲ ਹੈ ਬਿਲਕੁਲ ਸੁਖਾਵਾਂ, ਬਿਲਕੁਲ ਵਧੀਆ ਤਰੀਕੇ ਨਾਲ। ਆਪਣੇ ਬੱਚਿਆਂ ਨੂੰ ਕਿਸ ਕਿਸ ਤਰੀਕੇ ਦਾ ਭਵਿੱਖ ਦੇਣਾ ਚਾਹੁੰਦੇ। ਤੇ ਜਿਵੇਂ ਇਹ ਆਪਣੇ ਦੋਵੇਂ ਵਿਅਕਤੀ ਸੀਗੇ, ਇਹਨਾਂ ਨੇ ਕਿਤੇ ਨਾ ਕਿਤੇ ਯੂਜ਼ ਕਰਨਾ ਸੀਗਾ ਤੇ ਸਾਡੇ ਕੋਲ ਜਿਹੜੀਆਂ ਕੇਂਦਰੀ ਏਜੰਸੀਆਂ ਦੇ ਨਾਲ।
ਇੱਕ ਅਲੱਗ ਜਿਹੀ ਮੈਂ ਤੁਹਾਨੂੰ ਦੱਸਿਆ, ਇੱਕ ਵਡਾਲੇ ਦਾ ਜੀ, ਝਾਟੇ ਦਾ, ਇੱਕ ਜਠੌਲ ਦਾ ਹੈ।